ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ। ਕਦੇ ਹੜ੍ਹ, ਕਦੇ ਸੋਕਾ, ਕਦੇ ਕਾਲੇ ਤੇਲੇ। ਪੰਜਾਬ ਭਰ ਵਿੱਚ ਇਸ ਸੀਜ਼ਨ ਕਿਸਾਨਾਂ ਦੀਆਂ ਤਿਆਰ ਝੋਨੇ ਦੀਆਂ ਫਸਲਾਂ ਤੇ ਕਾਲੇ ਤੇਲੇ ਦਾ ਹਮਲਾ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਕਾਲਾ ਤੇਲਾ ਰਾਤੋਂ ਰਾਤ ਕਰ ਦਿੰਦਾ ਹੈ ਫਸਲ ਨੂੰ ਖਰਾਬ। ਖੇਤੀਬਾੜੀ ਵਿਭਾਗ ਨੇ ਮੰਨਿਆ ਹੈ ਕਿ ਜਿਹੜੀ ਝੋਨੇ ਦੀ ਫਸਲ ਹਾਲੇ 20 ਦਿਨਾਂ ਲਈ ਖੇਤਾਂ ਵਿੱਚ ਖੜੀ ਹੈ, ਉਸ ਦੇ ਉੱਪਰ ਕਾਲਾ ਤੇਲਾ ਅਸਰ ਕਰ ਰਿਹਾ ਹੈ। ਗੱਲ ਕਰੀਏ ਸੰਗਰੂਰ ਜ਼ਿਲ੍ਹੇ ਦੀ ਤਾਂ ਇੱਥੇ ਵੀ ਤਿਆਰ ਝੋਨੇ ਦੀ ਫਸਲ ਤੇ ਕਾਲੇ ਤੇਲੇ ਦਾ ਹਮਲਾ ਹੋਇਆ ਹੈ, ਜਿਸ ਤੋਂ ਬਾਅਦ ਖੇਤੀਬਾੜੀ ਵਿਭਾਗ ਮੁਆਇਨਾ ਕਰਨ ਪਹੁੰਚਿਆ। ਇਸ ਦੌਰਾਨ ਕਿਸਾਨਾਂ ਨੇ ਆਪਣਾ ਦੁੱਖੜਾ ਸੁਣਾਇਆ ਤੇ ਅਧਿਕਾਰੀਆਂ ਨੇ ਸਿਫਾਰਿਸ਼ ਕੀਟਨਾਸ਼ਕ ਦਵਾਈਆਂ ਦੀ ਵਰਤੋਂ ਕਰਨ ਦੀ ਕੀਤੀ ਹੈ ਅਪੀਲ।
ਅਸੀਂ ਕਿਸਾਨਾਂ ਨੂੰ ਸੁਝਾਅ ਦਿੰਦੇ ਹਾਂ ਵੀ ਇੱਕ ਚੈਸ ਦਵਾਈ ਹੈ, ਓਸੀਨ ਦਵਾਈ ਹੈ, ਪੈਕਸਾਲੋਨ ਦਵਾਈ ਹੈ, ਇੱਕ ਚੈਸ ਤੇ ਆਇਆ PI company ਦਾ ਚੈਸ ਤੇ ਓਸੀਨ ਦਾ ਮਿਕਸਚਰ ਹੈ, ਉਹ ਦਵਾਈ ਹੈ। ਉਹਨਾਂ ਤਿੰਨਾਂ ਹੀ ਚਾਰਾਂ ਦਵਾਈਆਂ ਦੇ ਨਾਲ ਇਹਦਾ ਕੰਟਰੋਲ ਹੋ ਜਾਂਦਾ। ਤੇ ਇਹਦਾ ਮੇਨ ਧਿਆਨ ਇਹ ਰੱਖਣਾ ਵੀ ਜਿਹੜਾ ਸਪਰੇਅ ਹੈ ਉਹ ਫਸਲ ਦੇ ਤਣੇ ਦੇ ਉੱਤੇ ਜ਼ਰੂਰ ਜਾਵੇ, ਉੱਪਰ ਨਾ, ਉੱਚਾ ਨਾ ਬਾਹਲਾ ਪੰਪ ਦੀ ਜਿਹੜੀ ਨਾਲੀ ਹੈ ਉਹ ਚੱਕਣੀ ਚਾਹੀਦੀ, ਨੀਵਾਂ ਰੱਖ ਕੇ ਸਪਰੇਅ ਕੀਤਾ ਜਾਵੇ। 125 ਤੋਂ 150 ਲੀਟਰ ਪਾਣੀ ਹੈ ਜਿਹੜਾ ਉਹ ਲਾਇਆ ਜਾਵੇ, ਇਹਦੇ ਨਾਲ ਕੰਟਰੋਲ ਹੋ ਜਾਂਦਾ।
ਅਸਲ ਤਾਂ ਪਹਿਲਾਂ ਆਉਣਾ ਚਾਹੀਦਾ ਤੇ ਹੁਣ ਸਪਰੇਅ ਕਰਨੀ ਬਹੁਤ ਔਖੀ ਹੈ ਪੱਕੀ ਹੋਈ ਜੀਰੀ ਤੇ। ਕਰਦਾ ਹੁਣ ਕਰਾ ਮਜਬੂਰੀ ਨੂੰ ਕਰ ਰਿਹਾ, ਇੱਕ ਕਰਨੀ ਪੈਂਦੀ ਹੈ। ਲੰਘਣਾ ਬਹੁਤ ਔਖਾ ਜੀਰੀ ਦੀ ਹੁਣ ਪੱਕੀ ਹੋਈ।
ਜੇ ਕਹੀਏ 90-95% ਤੇਲੇ ਦਾ ਅਟੈਕ ਆ ਜੀ, ਆਇਆ ਹਫ਼ਤੇ ਕੁ 'ਚ ਹੈ, ਬਹੁਤ ਜ਼ਿਆਦਾ ਅਟੈਕ ਆਇਆ। ਅਤੇ ਬਾਕੀ ਆਪਣੀ ਵਰਾਇਟੀ ਸੱਬੀ ਹੈ ਜੀ। ਖੈਰ ਫਿਲਹਾਲ ਇਹਨੂੰ ਪਹਿਲੀ ਵਾਰ ਦੇਖਣ ਨੂੰ ਮਿਲੇ ਜੀ। ਅੱਗੇ ਤੇ ਸੱਬੀ 'ਤੇ ਕੋਈ ਇੰਨੀ ਕੋਈ ਸਪਰੇਅ ਦੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ ਹੈਗੀ। ਅਤੇ ਤੇਲੇ ਦਾ ਤਾਂ ਕਦੇ ਆਪਾਂ ਨੇ ਸਪਰੇਅ ਕਰੀ ਨਹੀਂ ਵੀ, ਆਪਾਂ 3-4 ਸਾਲਾਂ ਤੋਂ ਸੱਬੀ ਲਾ ਰਹੇ ਹਾਂ ਵਰਾਇਟੀ ਖੈਰ, ਅਤੇ ਐਤਕੀ ਪਹਿਲੀ ਵਾਰ ਸੱਬੀ ਨੂੰ ਅਟੈਕ ਆਇਆ ਜੀ।